Nidhi Sandhwania, I am the secretary of Rotary Amritsar Civil Lines. ਅਸੀਂ ਅੱਜ ਪਾਣੀ ਲੈ ਕੇ ਆਏ ਹਾਂ, ਅ, ਪਿਆਜ਼, ਆਲੂ, ਅ, ਦੁੱਧ ਤੇ ਖਾ- ਬਾਕੀ ਖਾਣ ਪੀਣ ਦਾ ਸਮਾਨ ਬਹੁਤ ਕੁਝ ਲੈ ਕੇ ਆਏ ਹਾਂ। ਤੋ ਬਟ ਸਾਡੀ ਸੇਵਾ ਕੰਸਿਸਟੈਂਟ ਰਹੇਗੀ ਇੱਥੇ because on ground we want to work. ਅਸੀਂ ਇਹ ਨਹੀਂ ਹੈ ਕਿ ਕਿੱਥੇ ਵੀ ਪਕੜਾ ਰਹੇ, ਜਿੱਥੇ ਜ਼ਰੂਰਤ ਹੋਏਗੀ you will see our faces. So he is Mister Jugraj Singh ਜਿਹੜੇ ਸਾਡੇ ਨਾਲ ਹੈ, ਇਹ ਮੈਡਮ ਗਿੱਲ ਹੈ, ਇਹ ਸਾਡੇ ਪ੍ਰੈਜ਼ੀਡੈਂਟ ਦੀ ਮਿਸਿਸ ਹੈ ਡਾਕਟਰ ਕੇ ਐਸ ਗਿੱਲ, ਤੇ ਇਹ ਬਹੁਤ ਹੀ ਅੱਛਾ ਕੰਮ ਕਰ ਰਹੇ ਹੈ ਇਸ ਸਾਲ। Whatever best we can do, we will do this year ਜੀ।
ਇਹ ਹੁਣ ਹੀ ਸਮੱਗਰੀ ਆਏਗੀ ਜਾਂ ਗਾਂਹ ਵੀ ਅੱਗੇ ਵੀ?
ਹਾਂਜੀ, ਇਹ ਅੱਗੇ ਔਨਗੋਇੰਗ ਚੀਜ਼ ਰਹੇਗੀ ਜੀ। ਸ- ਜ- ਸਾਡੇ ਕੋਲ ਜਿੰਨੇ ਪੈਸੇ ਹੋਣਗੇ, ਅਸੀਂ ਇਹਦੇ ਉੱਤੇ ਲਗਾਣੇ ਐਂਡ we are planning ਕਿ ਅਸੀਂ ਬਾਅਦ ਵਿੱਚੋਂ ਇੱਕ ਵਿਲੇਜ ਅਡਾਪਟ ਕਰਾਂਗੇ ਤੇ ਉਹਦੇ ਵਿੱਚ ਸਾਰਾ ਕੰਮ ਕਰਾਂਗੇ। That is our mission ਜੀ।
ਸਾਡਾ ਐਨਜੀਓ ਹੈ ਜੀ ਰੋਟਰੀ ਕਲੱਬ ਸਿਵਲ ਲਾਈਨਸ। ਅਸੀਂ ਉਹਦੇ ਵੱਲੋਂ ਅ, ਆਏ ਹਾਂ ਇੱਥੇ ਤੇ ਜੋ ਵੀ ਸਾਡੇ ਇਕੱਠਾ ਹੋ ਸਕਿਆ ਅਸੀਂ ਹੁਣ ਭੇਜਿਆ, ਲੈ ਕੇ ਆਏ ਹਾਂ ਇੱਥੇ ਕਰਿਆਨਾ ਵਗੈਰਾ ਜਾਂ ਜੋ ਵੀ ਹੈਗਾ ਖਾਣ ਪੀਣ ਦਾ ਸਮਾਨ, ਸੁੱਕਾ ਰਾਸ਼ਨ, ਬੇਸਿਕਲੀ ਪਾਣੀ, ਸੁੱਕਾ ਰਾਸ਼ਨ। ਤੇ ਹੁਣ ਸਾਨੂੰ ਗਰਾਊਂਡ ਰਿਐਲਿਟੀ ਦਾ ਪਤਾ ਕਿ ਇੱਥੇ ਗਾਂਹ ਰਿਕੁਆਇਰਮੈਂਟ ਕਾਹਦੀ ਹੈ। ਹੁਣ ਅਗਲੀ ਵਾਰ ਅਸੀਂ ਉਹ ਚੀਜ਼ਾਂ ਭੇਜਾਂਗੇ ਜਿਹਦੀ ਹੁਣ ਰਿਕੁਆਇਰਮੈਂਟ ਹੈ, ਜਿੱਦਾਂ ਕਿ ਦਵਾਈਆਂ, ਮੱਛਰਦਾਨੀਆਂ, ਸਪਰੇਅ ਦੇ ਪ੍ਰਬੰਧ, ਇਹ ਉਹ ਉਹ ਇੱਦਾਂ ਦੀਆਂ ਚੀਜ਼ਾਂ ਅਸੀਂ ਨੈਕਸਟ ਸਟੈਪ 'ਚ ਉਹ ਕਰਾਂਗੇ।
The organization, they have maximum doctors ਜੀ, ਤੇ ਉਹ ਡਾਕਟਰ ਸਭ ਕਹਿ ਰਹੇ ਆ ਕਿ ਅਸੀਂ ਔਨ ਗਰਾਊਂਡ ਆ ਕੇ ਅਸੀਂ ਕੈਂਪ ਇੱਥੇ ਲਗਾਵਾਂਗੇ, ਪਿੰਡਾਂ ਵਿੱਚ ਆ ਕੇ ਕੈਂਪ ਲਗਾਵਾਂਗੇ ਔਰ ਮੈਡੀਸਿਨਸ ਦਾ ਲੰਗਰ ਵੰਡਾਂਗੇ।
ਪਿੰਡਾਂ 'ਚ।
That's-
ਇਹ ਫੋਕਲੋਰ ਰਿਸਰਚ ਅਕੈਡਮੀ ਔਰ ਹਿੰਦ ਪਾਕ ਦੋਸਤੀ ਮੰਚ ਤੇ ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ ਆਏ ਹਾਂ। ਲਿਖਾਰੀਆਂ ਦੀ ਇਹ ਸੰਸਥਾਵਾਂ ਨੇ। ਤਾਂ ਅਸੀਂ ਕਹਿੰਦੇ ਜਿੱਥੇ ਮਨੁੱਖਤਾ ਦਾ ਇੰਨੀ ਵੱਡੀ ਭੀੜ ਪਈ ਆ ਤੇ ਸਾਡਾ ਜਿੱਥੇ ਅਸੀਂ ਕਲਮਾਂ ਨਾਲ ਲਿਖ ਸਕਦੇ ਹਾਂ, ਉੱਥੇ ਅਸੀਂ ਆਪਣੀ ਜਿੰਨੀ ਵੀ ਸਾਡੀ ਸੇਵਾ ਆ, ਉਹ ਅਸੀਂ ਆਪਣੀ ਜੇਬ ਚੋਂ ਕਰ ਸਕਦੇ ਹਾਂ। ਤੇ ਇਹੀ ਕੱਲ੍ਹ ਹੀ ਫੈਸਲਾ ਕੀਤਾ ਕਿ ਜਿੱਦਾਂ ਦੇ ਹਾਲਾਤ ਇੱਥੇ ਬਣੇ ਆ, ਰਮਦਾਸ ਤੋਂ ਲੈ ਕੇ ਤੇ ਅਜਨਾਲੇ ਤੱਕ, ਇਹ ਬੜੇ ਭਿਆਨ ਭਿਅੰਕਰ ਨੇ। ਛੋਟੇ ਛੋਟੇ ਬੱਚੇ ਦੁੱਧ ਤੋਂ ਰਹਿਣ ਰਹੇ ਨੇ, ਹੂੰ, ਪਾਣੀ ਤੋਂ ਰਹਿ ਰਹੇ ਨੇ, ਰੋਟੀ ਤੋਂ ਰਹਿ ਰਹੇ ਨੇ ਤੇ ਕੱਪੜਿਆਂ ਤੋਂ ਰਹਿ ਰਹੇ ਨੇ। ਤਾਂ ਅਸੀਂ ਸਾਰੀਆਂ ਸੰਸਥਾਵਾਂ ਨਾਲ ਰਲ ਕੇ ਤਾਂ ਅਸੀਂ ਇਹ ਫੈਸਲਾ ਕੀਤਾ ਕਿ ਅਖੀਰ ਤੱਕ, ਜਦੋਂ ਤੱਕ ਪਾਣੀ ਘਟਦਾ ਨਹੀਂ ਇਹਨਾਂ ਦੇ, ਫਿਰ ਇਸ ਤੋਂ ਬਾਅਦ ਜਿਹੜੇ ਬੜੇ ਵੱਡੇ ਭਿਅੰਕਰ ਜਿਹੜੇ ਸਾਨੂੰ ਨਜ਼ਰ ਆ ਰਹੇ ਨੇ ਬਿਮਾਰੀਆਂ ਦਾ ਸਾਡਾ, ਅਸੀਂ ਜਿੰਨੇ ਜੋਗੇ ਹਾਂ ਅਸੀਂ ਉਹਦਾ ਵੀ ਸਾਹਮਣਾ ਕਰਾਂਗੇ। ਅਸੀਂ ਇਹ ਵੀ ਫੈਸਲਾ ਕੀਤਾ, ਅਸੀਂ ਇੱਕ ਅੱਧਾ ਕੋਈ ਪਿੰਡ ਤੁਹਾਡੇ ਨਾਲ ਸਲਾਹ ਕਰਕੇ ਅਸੀਂ ਅਡੋਪਟ ਕਰਾਂਗੇ, ਕੋਈ ਪਿੰਡ ਕਰ ਲਈਏ, ਉਹਨੂੰ ਜਿੰਨੀ ਵੀ ਸਹਾਇਤਾ ਹੋਊਗੀ ਅਸੀਂ ਉਹਦੇ 'ਚ ਕਰਾਂਗੇ।
ਤਗੜਾ ਸਾਡਾ ਪਿੰਡ ਹੈ ਜੀ। ਅਸੀਂ ਤਿੰਨ ਦਿਨ ਤੋਂ ਰੋਜ਼ ਹੀ ਜਾ ਰਹੇ ਹਾਂ ਅੱਗੇ ਪਾਣੀ ਦੇ ਵਿੱਚ, ਰਮਦਾਸ, ਘੋਨੇਵਾਲ, ਸਾਰੇ ਪਿੰਡਾਂ 'ਚ ਬਹੁਤ ਜ਼ਿਆਦਾ ਪਾਣੀ ਆ, ਬਹੁਤ ਜ਼ਿਆਦਾ ਟਰੈਕਟਰ ਆਪਣੇ ਸਾਰੇ ਡੁੱਬ ਜਾਂਦੇ ਆ ਜੀ। ਤੇ ਉਦੋਂ ਦਾ ਅਸੀਂ ਪਾਣੀ ਤੇ ਬ੍ਰੈਡ ਤੇ ਜਿੱਦਾਂ ਬਿਸਕੁਟ ਹੋ ਗਿਆ, ਰਸ ਹੋ ਗਿਆ, ਸੁੱਕੀਆਂ ਰਸਤਾਂ ਜਿਹੜੀਆਂ ਇਹ ਪ- ਕਰ ਰਹੇ ਹਾਂ। ਪਰ ਪ੍ਰਸ਼ਾਸਨ ਦੀ ਮਦਦ ਤੋਂ ਬਿਨਾਂ ਇਹ ਚੀਜ਼ਾਂ ਗਾਂਹ ਜਿਹੜੇ ਡੇਰੇ ਦੂਰ ਨੇ ਨਾ, ਉਹ ਨਹੀਂ ਪਹੁੰਚਦੇ, ਕਿਉਂਕਿ ਸਾਡੇ ਕੋਲ ਬੋਟਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ। ਅਸੀਂ ਉੱਥੋਂ ਤੱਕ ਹੀ ਜਾ ਸਕਦੇ ਹਾਂ ਜਿੱਥੋਂ ਤੱਕ ਬਸ ਅਸੀਂ ਵੱਧ ਤੋਂ ਵੱਧ ਦੋ ਕਿਲੋਮੀਟਰ ਤੱਕ ਪਾਣੀ 'ਚ ਤੁਰ ਕੇ ਚੱਲ ਜਾਂਦੇ ਹਾਂ। ਸਾਨੂੰ ਚਾਹੀਦੀਆਂ ਬੋਟਸ ਜਿਹੜੀਆਂ, ਪਾਣੀ ਬਹੁਤ ਜ਼ਿਆਦਾ ਵਾ ਕਈਆਂ ਥਾਵਾਂ 'ਤੇ ਤੇ ਸੱਤ ਸੱਤ ਫੁੱਟ, ਛੇ ਛੇ ਫੁੱਟ ਪਾਣੀ ਆ। ਹੁਣ ਟਰੈਕਟਰ ਅੱਠ ਅੱਠ ਫੁੱਟ ਉੱਚੇ ਆ, ਨੌ ਨੌ ਫੁੱਟ, ਤੇ ਸ਼ੋਅ ਦੇ ਉੱਪਰੋਂ ਦੀ ਪਾਣੀ ਲੰਘ ਜਾਂਦਾ, ਇੰਨੇ ਡੁੱਬ ਜਾਂਦੇ ਆ। ਉਹਦੇ ਵਿੱਚ ਫਿਰ ਆਪ ਖੁਦ ਜਾ ਕੇ ਤੁਰ ਕੇ ਜਾਣਾ ਬਹੁਤ ਮੁਸ਼ਕਲ ਆ ਤੇ ਪ੍ਰਸ਼ਾਸਨ ਦੀ ਮਦਦ ਤੋਂ ਬਿਨਾਂ ਔਖਾ ਵਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਚਲੋ ਸਾਡੇ ਨਾਲ ਰਲ ਕੇ, ਅਸੀਂ ਉਹਨਾਂ ਨਾਲ ਰਲ ਕੇ ਤੇ ਇਕੱਠੇ ਹੋ ਕੇ ਤੇ ਅੱਗੇ ਚੱਲ ਕੇ ਤੇ ਆਪਣਾ ਲੋਕਾਂ ਦਾ ਮਦਦ ਕਰੀਏ, ਜਿੰਨੇ ਜੋਗੇ ਹੈਗੇ ਆ ਓਨਾ ਕਰ ਸਕੀਏ।